ਬੀਤੀ ਕੱਲ ਸ਼ਾਮ ਤੋਂ ਇੱਕ ਚਰਚਾ ਬੜੇ ਜ਼ੋਰਾਂ ਨਾਲ ਕੀਤੀ ਜਾ ਰਹੀ ਹੈ, ਜਿਸ ਚਰਚਾ ਦੇ ਨਾਲ ਜਿਹੜਾ ਰਾਜਨੀਤਿਕ ਪਾਰਟੀਆਂ ਦੇ ਕੰਨ ਖੜੇ ਹੋਏ ਆ ਤੇ ਉਹਨਾਂ ਨੂੰ ਵੀ ਦੁਚਿੱਤੀ ਪੈਦਾ ਹੋ ਗਈ ਹੈ। ਉਹਨਾਂ ਦੀਆਂ ਗਿਣਤੀਆਂ ਮਿੰਤੀਆਂ ਧਰੀਆਂ ਦੀਆਂ ਧਰਾਈਆਂ ਰਹਿ ਸਕਦੀਆਂ ਨੇ। ਜੀ ਹਾਂ, ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ, ਜੋ ਕਿ ਇਸ ਸਮੇਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਕੌਮੀ ਸੁਰੱਖਿਆ ਐਕਟ ਦੇ ਅਧੀਨ ਬੰਦ ਨੇ, ਉਹਨਾਂ ਦੇ ਸ਼੍ਰੀ ਖਡੂਰ ਸਾਹਿਬ ਤੋਂ ਚੋਣ ਲੜਨ ਦੀ ਚਰਚਾ ਹੈ। ਚੋਣ ਲੜਨ ਦੀ ਚਰਚਾ ਕਈ ਦਿਨਾਂ ਤੋਂ ਚੱਲ ਰਹੀ ਹੈ, ਪਰ ਬੀਤੀ ਕੱਲ ਉਹਨਾਂ ਦੇ ਵਕੀਲ ਜਿਹੜੇ ਨੇ ਰਾਜਦੇਵ ਸਿੰਘ, ਜਦੋਂ ਉਹਨਾਂ ਨਾਲ ਮੁਲਾਕਾਤ ਕਰਕੇ ਆਏ ਡਿਬਰੂਗੜ੍ਹ ਤੋਂ, ਤਾਂ ਉਹਨਾਂ ਨੇ ਆ ਕੇ ਇੱਥੇ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਕਿ ਅੰਮ੍ਰਿਤਪਾਲ ਹੁਰੀ ਚੋਣ ਲੜਨਗੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ। ਇਹ ਕੀ ਮਾਜਰਾ ਹੈ, ਕੀ ਸਥਿਤੀ ਹੈ, ਤੁਹਾਨੂੰ ਸਾਰੀ ਗੱਲ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਥੇਬੰਦੀ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ, ਜੋ ਕਿ ਇਸ ਸਮੇਂ ਰਾਸ਼ਟਰੀ ਸੁਰੱਖਿਆ ਕਾਨੂੰਨ ਭਾਵ NSA ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਖਡੂਰ ਸਾਹਿਬ ਲੋਕ ਸਭਾ ਹਲਕਾ ਤੋਂ ਚੋਣ ਲੜ ਸਕਦੇ ਨੇ। ਅੰਮ੍ਰਿਤਪਾਲ ਦੀ ਮਾਤਾ ਬਲਵਿੰਦਰ ਕੌਰ ਨੇ ਦੱਸਿਆ ਕਿ ਇਸ ਬਾਰੇ ਭਲਕੇ ਸਥਿਤੀ ਸਪਸ਼ਟ ਹੋ ਜਾਵੇਗੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਚਾਚਾ 25 ਅਪ੍ਰੈਲ ਨੂੰ ਉਸ ਨਾਲ ਮੁਲਾਕਾਤ ਕਰਨ ਲਈ ਡਿਬਰੂਗੜ੍ਹ ਵਿਖੇ ਗਏ ਹੋਏ ਨੇ। ਉਹਨਾਂ ਆਖਿਆ ਕਿ ਉਸ ਨੂੰ ਅੱਜ ਇੱਕ ਆਡੀਓ ਸੰਦੇਸ਼ ਤੋਂ ਇਸ ਬਾਰੇ ਪਤਾ ਲੱਗਿਆ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨੀ ਲਈ ਆਪਣੀ ਸਹਿਮਤੀ ਦੇ ਦਿੱਤੀ ਹੈ, ਪਰ ਇਸ ਬਾਰੇ ਕੋਈ ਉਹਨਾਂ ਨੂੰ ਇਲਮ ਨਹੀਂ। ਅਸਲ ਵਿੱਚ ਉਹਨਾਂ ਨੇ ਆਪਣੀ ਨੂੰਹ ਨਾਲ ਗੱਲਬਾਤ ਕੀਤੀ ਸੀ, ਜੋ ਪਹਿਲਾਂ ਹੀ ਡਿਬਰੂਗੜ੍ਹ ਵਿੱਚ ਹੈ। ਉਸਨੇ ਵੀ ਅਜਿਹੀ ਕੋਈ ਗੱਲ ਨਹੀਂ ਦੱਸੀ। ਉਹਨਾਂ ਕਿਹਾ ਕਿ ਭਲਕੇ ਮੁਲਾਕਾਤ ਮਗਰੋਂ ਸਹੀ ਤਸਵੀਰ ਮਿਲ ਸਕੇਗੀ। ਉਹਨਾਂ ਦੱਸਿਆ ਕਿ ਸੰਗਤ ਵੱਲੋਂ ਅੰਮ੍ਰਿਤਪਾਲ ਦੇ ਚੋਣ ਲੜਨ ਲਈ ਦਬਾਅ ਪਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਅੱਜ ਇੱਕ ਆਡੀਓ ਕਲਿੱਪ ਵਾਇਰਲ ਹੋਈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਉਹ ਵਿਅਕਤੀ ਅੰਮ੍ਰਿਤਪਾਲ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਹਨ, ਜੋ ਕਿ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਉਸ ਨੂੰ ਮਿਲੇ ਹਨ ਅਤੇ ਉਸ ਨੂੰ ਚੋਣ ਲੜਨ ਦੀ ਅਪੀਲ ਕੀਤੀ ਸੀ, ਜੋ ਉਸ ਨੇ ਮੰਨ ਲਈ ਅਤੇ ਆਜ਼ਾਦ ਉਮੀਦਵਾਰ ਵਜੋਂ ਸ਼੍ਰੀ ਖਡੂਰ ਸਾਹਿਬ ਤੋਂ ਚੋਣ ਲੜਨਗੇ। ਕੁੱਲ ਮਿਲਾ ਕੇ ਸਥਿਤੀ ਹੈ ਜਿਹੜੀ ਉਹ ਗੁੰਝਲਦਾਰ ਹੈ। ਉਹ ਲੜਨਗੇ ਕਿ ਨਹੀਂ ਲੜਨਗੇ, ਕਦੋਂ, ਕੀ, ਕਿਵੇਂ, ਕਿੱਥੇ ਹੋਊਗਾ, ਇਹ ਸਾਰੀਆਂ ਜਿਹੜੇ ਪ੍ਰਸ਼ਨ ਨੇ ਇਹ ਬਣੇ ਹੋਏ ਨੇ। ਉਹਨਾਂ ਦੇ ਮਾਤਾ ਨੇ ਸਪਸ਼ਟ ਕੀਤਾ ਕਿ ਉਹਨਾਂ ਦੇ ਨਾਲ ਕੁਝ ਲੋਕਾਂ ਨੇ ਮੁਲਾਕਾਤ ਕੀਤੀ ਸੀ, ਕੁਝ ਪਿੰਡਾਂ ਦੇ ਸਰਪੰਚ ਉਹਨਾਂ ਦੇ ਕੋਲ ਆਏ ਸੀ। ਉਹਨਾਂ ਨੇ ਕਿਹਾ ਸੀ ਕਿ ਵੀ ਅੰਮ੍ਰਿਤਪਾਲ ਚੋਣ ਲੜਨ, ਤਾਂ ਉਹਨਾਂ ਨੇ ਮਨ ਬਣਾਇਆ। ਰਾਜਦੇਵ ਖਾਲਸਾ ਵਾਲੀ ਆਡੀਓ ਦੀ ਪੁਸ਼ਟੀ, ਰਾਜਦੇਵ ਖਾਲਸਾ ਨੂੰ ਵੀ ਮੈਂ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਵੀ ਸੰਪਰਕ ਨਹੀਂ ਹੋ ਸਕਿਆ। ਇਹ ਫਿਲਹਾਲ ਇਹਦੀ ਪੁਸ਼ਟੀ ਉਸ ਪ੍ਰਕਾਰ ਨਹੀਂ ਹੋ ਰਹੀ। ਸੱਚਾਈ ਕੀ ਹੈ ਕੀ ਨਹੀਂ, ਉਹ ਅੱਜ ਜਦੋਂ ਅੰਮ੍ਰਿਤਪਾਲ ਹੁਣਾਂ ਦੇ ਪਿਤਾ, ਅੱਜ ਜਦੋਂ ਅੰਮ੍ਰਿਤਪਾਲ ਦੇ ਪਿਤਾ ਤੇ ਚਾਚਾ ਉਹਨਾਂ ਨਾਲ ਜੇਲ੍ਹ 'ਚ ਮੁਲਾਕਾਤ ਕਰ ਲੈਣਗੇ, ਉਹ ਫਿਲਹਾਲ ਡਿਬਰੂਗੜ੍ਹ ਗਏ ਹੋਏ ਹੈ, ਉਸ ਤੋਂ ਬਾਅਦ ਸਥਿਤੀਆਂ ਸਪਸ਼ਟ ਹੋਣਗੀਆਂ। ਮਾਤਾ ਨੇ ਦੱਸਿਆ ਕਿ ਜਿਵੇਂ ਉਹਨਾਂ ਨੂੰ ਇਲਮ ਹੀ ਨਹੀਂ, ਇਹ ਤਾਂ ਹੋ ਨਹੀਂ ਸਕਦਾ ਕਿ ਅੰਮ੍ਰਿਤਪਾਲ ਨੇ ਚੋਣ ਲੜਨੀ ਹੋਵੇ ਤੇ ਮਾਤਾ ਨੂੰ ਪਤਾ ਨਾ ਹੋਵੇ ਜਾਂ ਪਰਿਵਾਰ ਦੇ ਨਾਲ ਇਸ ਪ੍ਰਕਾਰ ਗੱਲਬਾਤ ਨਾ ਹੋਈ ਹੋਵੇ। ਇਹ ਇੱਕ ਦੁਚਿੱਤੀ ਵਾਲੀ ਗੱਲ ਹੈ। ਪਰ ਫਿਲਹਾਲ ਅੰਮ੍ਰਿਤਪਾਲ ਦੇ ਚੋਣ ਮੈਦਾਨ 'ਚ ਆਉਣ ਦੇ ਨਾਲ ਕਈ ਸਥਿਤੀਆਂ ਬਦਲ ਜਾਣਗੀਆਂ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀਆਂ ਪੰਥਕ ਧਿਰਾਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਬਾਦਲ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜਾਂ ਬਾਕੀ ਧਿਰਾਂ ਨੇ, ਉਹ ਕਿਸ ਪਾਸੇ ਜਾਂਦੀਆਂ ਨੇ, ਉਹ ਕਿਸ ਪਾਸੇ ਖੜੀ। ਇਸੇ ਕਰਕੇ ਹੀ ਦੇਖੋ, ਖਡੂਰ ਸਾਹਿਬ ਤੋਂ ਹਾਲੇ ਤੱਕ ਅਕਾਲੀ ਦਲ ਨੇ ਉਮੀਦਵਾਰ ਨਹੀਂ ਐਲਾਨਿਆ।
ਇਹ ਫਿਲਹਾਲ ਬਹੁਤ ਦੁਚਿੱਤੀ ਵਾਲੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਾਲੇ ਤੱਕ ਉਮੀਦਵਾਰ ਕਿਉਂ ਨਹੀਂ ਐਲਾਨਿਆ, ਕਿ ਉਹ ਸਾਰੇ ਉਮੀਦਵਾਰ ਐਲਾਨ ਤੇ ਕਿਹਦੀ ਉਡੀਕ ਕੀਤੀ ਜਾ ਰਹੀ ਸੀ? ਇੱਦਾਂ ਤਾਂ ਹੈ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਕੋਲੇ ਖਡੂਰ ਸਾਹਿਬ ਵਾਸਤੇ ਉਮੀਦਵਾਰ ਨਹੀਂ ਹੈਗਾ ਜਾਂ ਲੱਭਣਾ ਪੈ ਰਿਹਾ, ਇੱਦਾਂ ਦੀ ਸਥਿਤੀ ਤਾਂ ਹੈ ਨਹੀਂ। ਉੱਥੇ ਦਾ ਅਕਾਲੀ ਦਲ ਦੇ ਬਹੁਤ ਵੱਡੇ ਵੱਡੇ ਆਗੂ ਨੇ, ਵਿਰਸਾ ਸਿੰਘ ਵਲਟੋਹਾ, ਬ੍ਰਹਮਪੁਰਾ ਦੇ ਪੁੱਤਰ ਹੋਣੀ, ਬਹੁਤ ਸਾਰੇ ਕਈ ਟਕਸਾਲੀ ਪਰਿਵਾਰ ਨੇ, ਜਿਸ ਨੂੰ ਮਰਜ਼ੀ ਖੜਾ ਕਰ ਦੇਣ। ਵਿਕਰਮ ਮਜੀਠੀਆ ਦਾ ਨਾਂ ਚੱਲਦਾ ਰਿਹਾ ਹੈ। ਇੱਥੋਂ ਸਾਰੀ ਕੁੰਡੀ ਹੈ ਜਿਹੜੀ ਉਹ ਉਲਝਦੀ ਹੋਈ ਨਜ਼ਰ ਆਉਂਦੀ ਹੈ ਕਿ ਜਿਹੜਾ ਅੰਮ੍ਰਿਤਪਾਲ ਦੇ ਮਾਮਲੇ ਵਿੱਚ ਸਥਿਤੀਆਂ ਕਿਤੇ ਨਾ ਕਿਤੇ ਤਾਂ ਵਿਕਸਿਤ ਹੋ ਰਹੀਆਂ ਨੇ, ਕੁਛ ਤਾਂ ਪੋਲੀਟੀਕਲ ਡਿਵੈਲਪਮੈਂਟਸ ਨੇ ਜਿਹੜੀਆਂ ਉਹ ਹੋ ਰਹੀਆਂ ਨੇ। ਇਹ ਪੋਲੀਟੀਕਲ ਡਿਵੈਲਪਮੈਂਟਸ ਕਿੰਨੀਆਂ ਕੁ ਸਟਰੋਂਗ ਹੁੰਦੀਆਂ ਨੇ, ਇਹ ਅੱਜ ਪਤਾ ਲੱਗ ਜੂਗਾ। ਅਕਾਲੀ ਦਲ ਦੀ ਸਟ੍ਰੈਟਜੀ ਵੀ ਇਹੀ ਹੋ ਸਕਦੀ ਹੈ ਕਿ ਸੀਟ ਛੱਡ ਦਿੱਤੀ ਜਾਵੇ ਅੰਮ੍ਰਿਤਪਾਲ ਹੋਰਾਂ ਨੂੰ। ਇੱਥੋਂ ਕਾਂਗਰਸ ਜਿੱਤੇ ਜਾਂ ਕੋਈ ਹੋਰ ਜਿੱਤੇ, ਉਸ ਨਾਲੋਂ ਚੰਗਾ ਹੈ ਕਿ ਅੰਮ੍ਰਿਤਪਾਲ ਸਿੰਘ ਜਿੱਤ ਜਾਣ। ਹੁਣ ਅੰਮ੍ਰਿਤਪਾਲ ਦੇ ਚੋਣ ਲੜਨ ਦੇ ਕਾਨੂੰਨੀ ਪਹਿਲੂਆਂ ਦੇ ਉੱਤੇ ਵੀ ਚਰਚਾ ਹੋਣੀ ਚਾਹੀਦੀ ਹੈ ਕਿ ਉਹ ਲੜ ਸਕਦੇ ਨੇ, ਨਹੀਂ ਲੜ ਸਕਦੇ, ਕਿਵੇਂ ਸਥਿਤੀ ਹੋਊਗੀ, ਕਿ ਉਹ ਜੇਲ੍ਹ ਚੋਂ ਫਿਰ ਬਾਹਰ ਆ ਜਾਣਗੇ, ਇਹ ਸਾਰੀਆਂ ਸਥਿਤੀਆਂ ਨੇ। ਇਸ ਬਾਰੇ ਕਾਨੂੰਨੀ ਮਾਹਿਰਾਂ ਦੀ ਰਾਏ ਲੈਣ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਨੂੰ ਕੀ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੜਨਾ ਚਾਹੀਦਾ ਚੋਣ ਜਾਂ ਨਹੀਂ ਲੜਨੀ ਚਾਹੀਦੀ, ਆਜ਼ਾਦ ਲੜਨੀ ਚਾਹੀਦੀ ਹੈ, ਕਿਸੇ ਪਾਰਟੀ ਵੱਲੋਂ ਲੜਨੀ ਚਾਹੀਦੀ ਹੈ? ਇਹ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸੋ।